ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Manjit Kaur, ਸਰਵਹਿਤਕਾਰੀ ਵਿੱਦਿਆ ਮੰਦਰ ਮਲੇਰਕੋਟਲਾ ਤੋਂ। ਅੱਜ ਮੈਂ ਤੁਹਾਡੇ ਸਾਹਮਣੇ 12ਵੀਂ ਜਮਾਤ ਦਾ ਉਪਵਿਸ਼ਾ ਵਾਕ ਵਟਾਂਦਰਾ ਲੈ ਕੇ ਰੂਬਰੂ ਹੋਈ ਹਾਂ। ਇਸ ਦੀ ਆਪਾਂ ਪਹਿਲਾਂ ਦੋ ਵੀਡੀਓ ਜਿਹੜੀਆਂ ਕਰ ਚੁੱਕੇ ਹਾਂ, ਜਿਸ ਵਿੱਚ ਮੈਂ ਤੁਹਾਨੂੰ ਵਾਕ ਵਟਾਂਦਰਾ ਬਾਰੇ ਦੱਸ ਚੁੱਕੀ ਹਾਂ ਵੀ ਵਾਕ ਨੂੰ ਕਿਸ ਤਰ੍ਹਾਂ ਵਟਾਂਦਰਾ, ਬਲਕਿ ਵਾਕ ਨੂੰ ਕਿਸ ਤਰੀਕੇ ਨਾਲ ਦੂਸਰੇ ਵਿੱਚ ਬਦਲਿਆ ਜਾਂਦਾ ਹੈ ਬਿਨਾਂ ਅਰਥ ਬਦਲਿਆਂ। ਅੱਜ ਆਪਾਂ ਉਸ ਦਾ ਅਭਿਆਸ ਕਰਾਂਗੇ ਤਾਂ ਜੋ ਤੁਹਾਡੀ ਪ੍ਰੈਕਟਿਸ ਹੋ ਸਕੇ ਵੀ ਹਾਂ, ਵਾਕ ਵਟਾਂਦਰਾ ਕਿਸ ਤਰੀਕੇ ਨਾਲ ਵਾਕ ਆਉਣਗੇ ਪੇਪਰ ਦੇ ਵਿੱਚ ਤੇ ਆਪਾਂ ਉਸ ਨੂੰ ਕਿਸ ਤਰੀਕੇ ਨਾਲ ਬਦਲਣਾ ਹੈ। ਪਹਿਲਾ ਹੈ ਜੀ, ਮਿਹਨਤੀ ਆਦਮੀ ਹਮੇਸ਼ਾ ਸਫਲਤਾ ਪ੍ਰਾਪਤ ਕਰਦਾ ਹੈ। ਹੁਣ ਦੇਖਣ ਵਿੱਚ ਇਹ ਕਿਹੜਾ ਵਾਕ ਹੈ ਜੀ? ਸਧਾਰਨ ਵਾਕ ਹੈ। ਇਹਦੇ ਵਿੱਚ ਕੋਈ ਵੀ ਅਤੇ ਵਗੈਰਾ ਨਹੀਂ ਲੱਗਿਆ, ਇਸ ਕਰਕੇ ਇਹ ਸਧਾਰਨ ਵਾਕ ਹੈ। ਇਹਦੇ ਵਿੱਚ ਇੱਕ ਹੀ ਉਦੇਸ਼ ਹੈ ਤੇ ਇੱਕ ਹੀ ਵਿਧੇ ਹੈ। ਇਸ ਨੂੰ ਆਪਾਂ ਚੇਂਜ ਕਿਹਦੇ ਵਿੱਚ ਕਰਨਾ ਹੈ? ਇਸ ਨੂੰ ਆਪਾਂ ਚੇਂਜ ਕਰਨਾ ਮਿਸ਼ਰਿਤ ਵਾਕ ਵਿੱਚ। ਹੁਣ ਮਿਸ਼ਰਿਤ ਵਾਕ ਦੀ ਪਹਿਲਾਂ ਸਾਨੂੰ ਪਰਿਭਾਸ਼ਾ ਪਤਾ ਵੀ ਮਿਸ਼ਰਿਤ ਵਾਕ ਕਿਹੜੇ ਹੁੰਦੇ ਨੇ, ਜਿਹਦੇ ਵਿੱਚ ਇੱਕ ਵਾਕ ਜਿਹੜਾ ਹੈ ਪ੍ਰਧਾਨ ਹੋਏਗਾ ਤੇ ਦੂਸਰਾ ਜਿਹੜਾ ਉਹਦੇ ਅਧੀਨ ਹੋਏਗਾ, ਉਸ ਨੂੰ ਅਸੀਂ ਬੋਲਦੇ ਹਾਂ ਮਿਸ਼ਰਿਤ। ਹੁਣ ਇਸ ਦਾ ਆਨਸਰ ਕੀ ਹੋਏਗਾ ਜਦੋਂ ਅਸੀਂ ਉਸ ਨੂੰ ਬਦਲਣਾ ਹੈ? ਜਿਹੜਾ ਆਦਮੀ ਮਿਹਨਤ ਕਰਦਾ ਹੈ ਉਹ ਹਮੇਸ਼ਾ ਸਫਲਤਾ ਪ੍ਰਾਪਤ ਕਰਦਾ ਹੈ। ਹੁਣ ਜਿਹੜੇ ਦੇ ਨਾਲ ਜਿਹੜਾ ਆਦਮੀ ਮਿਹਨਤ ਕਰਦਾ ਹੈ, ਇੱਥੋਂ ਤੱਕ ਇੱਕ ਵਾਕ ਹੈ, ਪਰ ਉਹਨਾਂ ਤੱਕ ਪੂਰਨ ਨਹੀਂ ਹੈ ਜਿੰਨੇ ਤੱਕ ਇਹ ਵਾਲਾ ਉਸਦੇ ਨਾਲ ਨਹੀਂ ਜੁੜ ਰਿਹਾ। ਉਹ ਹਮੇਸ਼ਾ ਸਫਲਤਾ ਪ੍ਰਾਪਤ ਕਰਦਾ ਹੈ। ਇਸ ਤਰ੍ਹਾਂ ਇਹ ਵਾਕ ਹੈ ਜਿਹੜਾ ਬਦਲ ਗਿਆ, ਅਰਥ ਨਹੀਂ ਬਦਲਿਆ, ਪਰ ਉਸ ਨੂੰ ਜਿਹੜਾ ਵਾਕ ਨੂੰ ਅਸੀਂ ਵਟਾਂਦਰਾ ਕਾਹਦੇ ਵਿੱਚ ਕਰਤਾ? ਮਿਸ਼ਰਿਤ ਵਾਕ ਵਿੱਚ। ਅੱਗੇ ਹੈ ਜੀ, ਆਹਾ ਮੇਰੀ ਨੌਕਰੀ ਲੱਗ ਗਈ। ਵਾਕ ਕਿਹੜਾ ਜੀ ਇਹ? ਇਹ ਵਿਸਮੈਵਾਚਕ ਵਾਕ ਹੈ। ਹੁਣ ਇਸ ਨੂੰ ਉਹਨੇ ਕਿਹਾ ਹੈ, ਪੇਪਰ ਦੇ ਵਿੱਚ ਕਹਿਣਗੇ ਵੀ ਇਸ ਨੂੰ ਤੁਸੀਂ ਕਾਹਦੇ ਵਿੱਚ ਬਦਲੋ, ਉਹਨੇ ਕਿ ਸਧਾਰਨ ਵਾਕ ਦੇ ਵਿੱਚ ਬਦਲਿਆ ਜਾਵੇ। ਹੁਣ ਦੇਖੋ, ਆਹਾ ਲੱਗਿਆ ਤਾਂ ਪਤਾ ਸਾਨੂੰ ਇਹ ਜਿਹੜਾ ਹੈ ਮਿਸ਼ਰਿਤ ਵਿਸਮੈਵਾਚਕ ਹੈ। ਇਸ ਨੂੰ ਸਧਾਰਨ ਵਾਕ ਵਿੱਚ ਬਦਲਣ ਲਈ ਆਪਾਂ ਕੀ ਕਰਾਂਗੇ? ਮੈਨੂੰ ਸੌਰੀ, ਆਹਾ ਮੇਰੀ ਨੌਕਰੀ ਲੱਗ ਗਈ, ਇਸ ਨੂੰ ਬਦਲਾਂਗੇ ਮੈਨੂੰ ਆਪਣੇ ਨੌਕਰੀ ਲੱਗਣ ਦੀ ਖੁਸ਼ੀ ਹੈ। ਠੀਕ ਹੈ, ਵੀ ਇਹ ਸਧਾਰਨ ਚ ਹੋ ਗਿਆ। ਇਹਦੇ ਵਿੱਚ ਨੌਕਰੀ ਖੁਸ਼ੀ ਉੱਥੇ ਵੀ ਆਹਾ ਬੋਲੇ ਤਾਂ ਖੁਸ਼ੀ ਹੈ, ਪ੍ਰਸ਼ੰਸਾ ਜਿਹੜੀ ਉਹਨੇ ਦਿੱਤੀ ਹੈ, ਇਹਦੇ ਵਿੱਚ ਵੀ ਉਸਨੇ ਆਪਣੀ ਨੌਕਰੀ ਲੱਗਣ ਦੀ ਖੁਸ਼ੀ, ਪਰ ਇਹ ਸਧਾਰਨ ਦੇ ਵਿੱਚ ਆ ਚੁੱਕਿਆ ਹੈ। ਅੱਗੇ ਜੀ, ਉਹ ਅਮੀਰ ਹੈ ਪਰ ਬਹੁਤ ਕੰਜੂਸ ਹੈ। ਇਸ ਨੂੰ ਕਾਹਦੇ ਵਿੱਚ ਬਦਲਣਾ? ਸਧਾਰਨ ਵਿੱਚ। ਹੁਣ ਦੇਖਣ ਵਿੱਚ ਇਹ ਦੋ ਵਾਕ ਨੇ, ਇਹਨੂੰ ਕਹਿੰਦੇ ਨੇ ਸੰਯੁਕਤ ਵਾਕ। ਕਿਹੜਾ ਵਾਕ ਹੈ ਇਹ? ਸੰਯੁਕਤ ਵਾਕ ਹੈ। ਉਹ ਅਮੀਰ ਹੈ ਪਰ ਬਹੁਤ ਕੰਜੂਸ ਹੈ। ਪਰ ਜੇ ਇਹਨੂੰ ਹਟਾ ਦਿੱਤਾ ਜਾਵੇ, ਅਲੱਗ ਵਾਕ ਹੈ, ਉਹ ਅਲੱਗ ਹੈ। ਇਹਨੂੰ ਕਹਿੰਦੇ ਸੰਯੁਕਤ ਵਾਕ, ਜਿਹਦੇ ਵਿੱਚ ਦੋਨੋਂ ਵਾਕ ਜਿਹੜੇ ਨੇ ਆਪਣੇ ਆਪ ਵਿੱਚ ਪੂਰਨ ਹੁੰਦੇ ਹਨ। ਹੁਣ ਇਹਨੂੰ ਆਪਾਂ ਕੀ ਬਣਾਵਾਂਗੇ? ਸਧਾਰਨ ਦੇ ਵਿੱਚ ਬਣਾਵਾਂਗੇ। ਉਹ ਅਮੀਰ ਹੋਣ ਦੇ ਬਾਵਜੂਦ ਬਹੁਤ ਕੰਜੂਸ ਹੈ। ਇਹਦੇ ਵਿੱਚ ਜਿਹੜਾ ਹੈ ਆਪਾਂ ਵਾਕ ਨੂੰ ਬਾਵਜੂਦ ਲਗਾ ਕੇ ਇੱਕ ਵਾਕ ਜਿਹੜਾ ਉਹਦਾ ਇੱਕ ਅਰਥ ਬਣਾਤਾ, ਦੋਨੋਂ ਹੀ ਚੀਜ਼ਾਂ ਉਹਦੇ ਵਿੱਚ ਹੀ ਪੂਰਨ ਕਰ ਦਿੱਤੀਆਂ ਗਈਆਂ ਹਨ।
ਅੱਗੇ ਜੀ, ਮੇਰੀ ਇੱਛਾ ਹੈ ਕਿ ਮੈਂ ਅਮੀਰ ਹੋਵਾਂ, ਸਧਾਰਨ ਵਾਕ ਹੈ। ਹੁਣ ਇਸ ਨੂੰ ਉਹਨਾਂ ਨੇ ਕਿਹਾ ਵੀ ਇਸ ਨੂੰ ਕਾਹਦੇ ਵਿੱਚ ਬਦਲੋ? ਇਸ ਨੂੰ ਵਿਸਮੈਵਾਚਕ ਦੇ ਵਿੱਚ ਬਦਲੋ। ਵਿਸਮੈਵਾਚਕ ਚ ਪਤਾ ਸਾਨੂੰ ਵਿਸਮੈਕ ਚਿੰਨ੍ਹ ਲਗਾ ਕੇ ਅਸੀਂ ਜਿਹੜੀ ਆਪਣੀ ਮਨ ਦੀ ਭਾਵਨਾਵਾਂ ਜਿਹੜੀਆਂ ਉਜਾਗਰ ਕਰਦੇ ਹਾਂ। ਤਾਂ ਇਸ ਨੂੰ ਆਨਸਰ ਚ ਕੀ ਆਵਾਂਗੇ ਆਪਾਂ ਬਦਲਾਂਗੇ, ਕਾਸ਼ ਮੈਂ ਅਮੀਰ ਹੋਵਾਂ। ਅਰਥ ਨਹੀਂ ਬਦਲਣਾ ਚਾਹੀਦਾ, ਬਾਰ-ਬਾਰ ਹੈ ਜਿੰਨੇ ਵੀ ਆਏ ਨੇ ਦੇਖੋ ਅਰਥ ਨਹੀਂ ਬਦਲਿਆ, ਲੇਕਿਨ ਇਹ ਵਾਕ ਆਪਾਂ ਜਿਸ ਵਿੱਚ ਉਹਨਾਂ ਨੇ ਕਿਹਾ ਸੀ ਉਹਦੇ ਵਿੱਚ ਉਹਦੀ ਵਟਾਂਦਰਾ ਜਿਹੜਾ ਕਰ ਦਿੱਤਾ ਹੈ, ਆਕਾਸ਼ ਮੈਂ ਅਮੀਰ ਹੋਵਾਂ। ਅੱਗੇ ਜੀ, ਉਹ ਨਸ਼ਿਆਂ ਵਿੱਚ ਪੈ ਕੇ ਕੰਗਾਲ ਹੋ ਗਿਆ, ਸਧਾਰਨ ਵਾਕ ਹੈ। ਉਹਨਾਂ ਨੇ ਕਿਹਾ ਵੀ ਇਸ ਨੂੰ ਤੁਸੀਂ ਸੰਯੁਕਤ ਵਾਕ ਵਿੱਚ ਬਦਲੋ। ਸੰਯੁਕਤ ਵਾਕ ਕੀ ਹੋਏਗਾ? ਜਿਹਦੇ ਵਿੱਚ ਦੋਨੋਂ ਹੀ ਵਾਕ ਆਪਸ ਦੇ ਵਿੱਚ ਪੂਰਨ ਹੁੰਦੇ ਨੇ, ਅਤੇ ਤੇ ਲਗਾ ਕੇ ਆਪਾਂ ਉਸ ਨੂੰ ਬਣਾਉਂਦੇ ਆ। ਤਾਂ ਕੀ ਬਣੇਗਾ ਜੀ? ਉਹ ਨਸ਼ਿਆਂ ਵਿੱਚ ਪੈ ਗਿਆ, ਪੂਰਨ ਹੋ ਗਿਆ, ਅਤੇ ਕੰਗਾਲ ਹੋ ਗਿਆ, ਅਲੱਗ-ਅਲੱਗ ਹੋ ਗਏ, ਲੇਕਿਨ ਅਰਥ ਜਿਹੜਾ ਸੇਮ ਰਿਹਾ। ਤੇ ਦੋ ਵਾਕਾਂ ਨੂੰ ਕਹਿੰਦੇ ਸੰਯੁਕਤ ਵਾਕ ਵਿੱਚ ਬਣਾ ਦੇਣਾ, ਅਤੇ ਲਗਾ ਕੇ ਆਪਾਂ ਇਸ ਨੂੰ ਸੰਯੁਕਤ ਵਾਕ ਵਿੱਚ ਬਣਾ ਦਿੱਤਾ। ਅੱਗੇ ਜੀ, ਕਿਸੇ ਨਾਲ ਕੌੜਾ ਨਾ ਬੋਲੋ, ਇਹ ਹੈ ਜੀ ਨਾ ਵਾਚਕ। ਹੁਣ ਨਾ ਵਾਚਕ ਤੋਂ ਅਸੀਂ ਆਪਾਂ ਕਾਹਦੇ ਚ ਬਦਲਣਾ ਹੈਗਾ? ਹਾਂ ਵਾਚਕ ਵਾਕ ਵਿੱਚ ਬਦਲਣਾ ਹੈ। ਸਭ ਨਾਲ ਮਿੱਠਾ ਬੋਲੋ, ਸੇਮ ਹੀ ਹੈ, ਕਿਸੇ ਨਾਲ ਕੌੜਾ ਨਾ ਬੋਲੋ ਦਾ ਅਰਥ ਨਹੀਂ ਬਦਲਿਆ, ਸਭ ਨਾਲ ਮਿੱਠਾ ਬੋਲੋ। ਅੱਗੇ ਜੀ, ਕੋਈ ਸੋਹਣਾ ਜਿਹਾ ਗੀਤ ਸੁਣਾਓ, ਸਧਾਰਨ ਵਾਕ ਹੈ। ਉਹਨਾਂ ਨੇ ਕਿਹਾ ਇਸ ਨੂੰ ਕਾਹਦੇ ਵਿੱਚ ਬਦਲੋ? ਪ੍ਰਸ਼ਨਵਾਚਕ ਵਾਕ ਦੇ ਵਿੱਚ ਬਦਲੋ। ਹੁਣ ਕੀ ਕਰਾਂਗੇ ਇਸ ਨੂੰ ਬਦਲਣ ਲਈ? ਕੀ ਤੁਸੀਂ ਕੋਈ ਸੋਹਣਾ ਜਿਹਾ ਗੀਤ ਸੁਣਾਓਗੇ? Question mark. ਠੀਕ ਹੈ, ਕੀ ਤੁਸੀਂ ਕੋਈ ਸੋਹਣਾ ਜਿਹਾ ਗੀਤ ਸੁਣਾਓਗੇ? ਸੇਮ ਹੈ, ਅਰਥ ਸੇਮ ਰਿਹਾ, ਲੇਕਿਨ ਵਾਕ ਹੈ ਜਿਹੜਾ ਕਾਹਦੇ ਵਿੱਚ ਬਣ ਗਿਆ? ਪ੍ਰਸ਼ਨਵਾਚਕ ਦੇ ਵਿੱਚ ਬਣ ਗਿਆ। ਅੱਗੇ ਜੀ, ਬਿਮਾਰ ਹੋਣ ਕਾਰਨ ਤੁਹਾਡਾ ਕੰਮ ਨਹੀਂ ਕਰ ਸਕਦਾ, ਮਿਸ਼ਰਿਤ ਵਾਕ ਵਿੱਚ ਬਣਾਉਣਾ ਹੈ। ਠੀਕ ਹੈ ਜੀ, ਉਹ ਤੁਹਾਡਾ ਕੰਮ ਇਸ ਲਈ ਨਹੀਂ ਕਰ ਸਕਦਾ ਕਿਉਂਕਿ ਉਹ ਬਿਮਾਰ ਹੈ। ਕਿਉਂ ਨਹੀਂ ਕਰ ਸਕਦਾ? ਕਿਉਂਕਿ ਉਹ ਬਿਮਾਰ। ਕਿਉਂਕਿ ਸ਼ਬਦ ਲਗਾ ਕੇ ਆਪਾਂ ਕੀ ਕਰ ਦਿੱਤਾ ਇਸ ਨੂੰ? ਮਿਸ਼ਰਿਤ ਵਾਕ। ਇੱਕ ਜਿਹੜਾ ਹੈ ਉਹਨੇ ਉਪਵਾਕ ਹੈ ਤੇ ਦੂਸਰਾ ਉਹਦੇ ਅਧੀਨ ਹੋ ਗਿਆ। ਅੱਗੇ ਜੀ, ਉਹ ਵਾਪਸ ਨਹੀਂ ਪਰਤੇਗਾ, ਇਹ ਹੈ ਜੀ ਕਰਮਣੀ। ਯਾਦ ਰੱਖਣਾ ਇਸ ਚੀਜ਼ ਨੂੰ ਬੇਟਾ ਜੀ, ਕਰਮਣੀ ਤੇ ਕਰਤਰੀ ਦੋ ਤਰ੍ਹਾਂ ਦੇ ਵਾਕ ਨੇ। ਜਦੋਂ ਤੱਕ ਕਰਮਣੀ ਲਿਖਿਆ ਹੋਏਗਾ ਤਾਂ ਕਰਮ ਹੈ ਜਿਹੜਾ ਉਹ ਪਹਿਲਾਂ ਆਏਗਾ। ਠੀਕ ਹੈ ਜੀ, ਹੁਣ ਉਹ ਕੀ ਹੈ? ਸਾਡਾ ਕਰਤਾ ਹੈ। ਠੀਕ ਹੈ, ਇੱਥੇ ਕੋਈ ਚੀਜ਼ ਮਿਸਿੰਗ ਹੈ, ਜਿਹੜਾ ਹੈ ਉਹ ਸਾਡਾ ਕੀ ਹੋਏਗਾ? ਕਰਮ ਹੋਏਗਾ। ਠੀਕ ਹੈ, ਹੁਣ ਅਸੀਂ ਉਸ ਨੂੰ ਬਦਲਾਂਗੇ, ਕਰਮਣੀ ਦੇ ਵਿੱਚ ਕੀ ਆ ਜਾਏਗਾ? ਉਸ ਤੋਂ ਵਾਪਸ ਨਹੀਂ ਪਰਤਿਆ ਜਾਵੇਗਾ। ਠੀਕ ਹੈ, ਉਸ ਤੋਂ ਵਾਪਸ ਨਹੀਂ ਪਰਤਿਆ ਜਾਵੇਗਾ। ਅੱਗੇ ਜੀ, ਕਾਰ ਰਾਜੂ ਦੁਆਰਾ ਚਲਾਈ ਗਈ। ਠੀਕ ਹੈ, ਦੁਆਰਾ ਸ਼ਬਦ ਤੋਂ ਹੀ ਪਤਾ ਵੀ ਇਹ ਜਿਹੜਾ ਹੈ ਕਰਮਣੀ ਹੈ, ਇਸ ਨੂੰ ਆਪਾਂ ਹੁਣ ਬਦਲਣਾ ਕਰਤਰੀ ਵਿੱਚ, ਤੇ ਕਰਤਰੀ ਜਿਹੜਾ ਹੈ ਉਹਦੇ ਵਿੱਚ ਕੀ ਆਏਗਾ ਅੱਗੇ? ਕਰਤਾ। ਯਾਦ ਰੱਖਣਾ, ਜਦੋਂ ਕਰਤਰੀ ਦੇ ਵਿੱਚ ਬਦਲਣਾ ਆਪਾਂ ਉਸ ਨੂੰ ਕੀ ਅੱਗੇ ਲਿਆਵਾਂਗੇ? ਕਰਤਾ ਜਿਹੜਾ ਉਸ ਨੂੰ ਅੱਗੇ ਆਏਗਾ। ਰਾਜੂ ਨੇ ਕਾਰ ਚਲਾਈ। ਠੀਕ ਹੈ ਜੀ, ਰਾਜੂ ਜਿਹੜਾ ਸਾਡਾ ਕਰਤਾ ਹੈ ਉਹ ਕੀ ਆ ਗਿਆ ਸਾਡੇ ਕੋਲ? ਅੱਗੇ ਆ ਜਾਏਗਾ।
ਕਰਤਾ, ਤੇ ਹੋ ਗਿਆ ਕਰਤਰੀ ਵਾਕ। ਠੀਕ ਹੈ, thank you ਜੀ। ਉਮੀਦ ਹੈ ਜੀ ਤੁਹਾਨੂੰ ਇਸ ਲੈਸਨ ਹੈ ਜਿਹੜਾ ਅਭਿਆਸ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ। ਇਹਦੀ ਪ੍ਰੈਕਟਿਸ ਕਰਾਂਗੇ, ਇਸ ਤਰ੍ਹਾਂ ਦੇ ਹੋਰ ਹੈ ਜਿਹੜੇ ਵਾਕ ਹੈ ਜਿਹੜੇ ਲੈ ਕੇ ਇਹਦੀ ਪ੍ਰੈਕਟਿਸ ਕਰੋਗੇ ਤਾਂ ਜੋ ਤੁਹਾਨੂੰ ਵਾਕ ਵਟਾਂਦਰਾ ਜਿਹੜਾ ਚੰਗੀ ਤਰ੍ਹਾਂ ਆ ਜਾਵੇ।